ਤੁਸੀਂ ਦੇਖਿਆ ਹੋਣਾ ਵੀ ਇਹ ਪੌਸ਼ ਏਰੀਏ ਦੇ ਵਿੱਚ ਮਸਜਿਦ ਆ ਗਈ ਤੇ ਕਈ ਜਿਹੜੇ ਸ਼ਰਾਰਤੀ, ਮੈਂ ਕਹਿੰਦਾ ਜਿਹੜੇ ਦੇ ਮੂੰਹਾਂ ਨੂੰ ਖੂਨ ਲੱਗਿਆ ਵਾ ਨਾ ਪੁਰਾਣਾ ਵਕਫ ਬੋਰਡ ਦੇ ਜਿਹੜੇ, ਉਹ ਉਹਨਾਂ ਦਾ ਕੀ ਸੀਗਾ, ਜਿੰਨੀਆਂ ਵਧੀਆ ਵਧੀਆ ਪ੍ਰਾਪਰਟੀਆਂ ਹੈਗੀਆਂ ਉਹਨਾਂ ਨੇ ਵੇਚ-ਵੇਚ ਕੇ ਇਹੋ ਜਿਹੇ ਸਰਮਾਏਦਾਰਾਂ ਨੂੰ ਦੇਤੀਆਂ, ਜਿਹੜੇ ਦੇ ਵਿੱਚ ਉਹਨਾਂ ਨੇ ਇਹੋ ਜਿਹੇ ਮਤਲਬ ਉਹਨਾਂ ਨੇ ਆਪਣੇ ਕੰਮਕਾਰ ਖੋਲ੍ਹ ਲਏ ਵੀ ਜਿਹੜੇ ਸਾਡੀ ਮਸਜਿਦਾਂ ਦੀ ਵੀ ਬੇਅਦਬੀ ਹੁੰਦੀ ਉਹਦੇ ਵਿੱਚ, ਸਾਡੇ ਜਿੰਨੇ ਕਬਰਸਤਾਨਾਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਦਫਨ ਨੇ ਤੇ ਉਹਨਾਂ ਦੀ ਰੂਹਾਂ ਨੂੰ ਵੀ ਠੇਸ ਪਹੁੰਚਦੀ ਹੈ ਵੀ ਉਹਨਾਂ ਨੇ ਇਹੋ ਜਿਹੇ ਉੱਥੇ ਕੰਮਕਾਰ ਖੋਲ੍ਹ ਲਏ। ਹੁਣ ਇਹਨਾਂ ਦਾ ਵੀ ਆਹੀ ਉਰੇ ਇਰਾਦਾ ਹੈ। ਆਹ ਦੇਖੋ ਉਰੇ ਪੌਸ਼ ਏਰੀਆ, ਇਹਦੇ ਵੀ ਨਾਲ ਜਾਂ ਤਾਂ ਇਹਨਾਂ ਦਾ ਕੋਈ ਨਾ ਕੋਈ ਇੱਕ ਪਹਿਲਾਂ ਤੁਹਾਨੂੰ ਪਤਾ ਹੀ ਵੀ ਅੱਜ ਤੋਂ 4-5 ਜਾਂ 6 ਮਹੀਨੇ ਪਹਿਲਾਂ ਦੀ ਗੱਲ ਹੈਗੀ ਹੈ ਵੀ ਡੀਜੀਪੀ ਸਾਹਿਬ ਉਸ ਟਾਈਮ ਇਹਦੇ ਵਕਫ ਬੋਰਡ ਦੇ ਪ੍ਰਸ਼ਾਸਕ ਲਾਏ ਹੋਏ ਸੀਗੇ ਫਾਰੂਕੀ ਸਾਹਿਬ, ਤੇ ਉਸ ਸਮੇਂ ਇਹਨਾਂ ਨੇ ਇੱਕ ਬੰਦੇ ਨੂੰ ਲੀਜ਼ ਤੇ ਦਿੱਤੀ। ਉਸ ਤੋਂ ਪਹਿਲਾਂ ਜਿਹੜੀ ਉਹ ਵੀ ਪਹਿਲਾਂ ਇੱਕ ਡੀਜੀਪੀ ਨੇ ਆਪਣੇ ਜਿਹੜੇ ਕਟਿੰਗ ਕਰਨ ਵਾਲੇ ਨੂੰ ਦਿੱਤੀ ਸੀਗੀ, ਅਸੀਂ ਨਰਸਰੀ ਸੀਗੀ, ਉਹ ਅਸੀਂ ਕਿਵੇਂ ਧਰਨੇ ਧੁਰਨੇ ਦੇ ਕੇ ਇਜਲਾਸ ਕਰਕੇ ਸਾਡੇ ਇਲਾਕੇ ਦੇ ਲੋਕਾਂ ਨੇ, ਸਾਡੇ ਪਿੰਡਾਂ ਦੀਆਂ ਪੰਚਾਇਤਾਂ ਨੇ, ਸਾਡੇ ਹਿੰਦੂ ਸਿੱਖ ਭਾਈਚਾਰੇ ਨੇ ਰਲ ਕੇ ਇਹ ਮਸਜਿਦ ਨੂੰ ਆਬਾਦ ਕਰਾਇਆ, ਇਹ ਜਗ੍ਹਾ ਨੂੰ ਖਾਲੀ ਕਰਾਇਆ ਤੇ ਉਸ ਤੋਂ ਬਾਅਦ ਇਹ ਮਸਜਿਦ ਬੜੀ ਬਹੁਤ ਸੋਹਣੀ ਬਣ ਗਈ ਤੇ ਉਹਦਾ ਰੱਬ ਦਾ ਸ਼ੁਕਰ ਹੈ ਤੇ ਬਹੁਤ ਸਹਿਯੋਗ ਮਿਲਿਆ।
ਤੁਹਾਨੂੰ ਅਲਾਟ ਹੋਈ ਸੀ ਇੱਥੇ ਕੋਈ ਹਿਸਟੋਰੀਕਲ?
ਦੇਖੋ ਪਤਾ ਕੀ ਗੱਲ ਹੈ, ਇਹ ਜਗ੍ਹਾ ਸੀ ਕਬਰਸਤਾਨ ਦੀ। ਕਬਰਸਤਾਨ ਦੀ ਜਗ੍ਹਾ ਨੂੰ ਅਲਾਟ ਕਰਨ ਦੀ ਲੋੜ ਨਹੀਂ ਹੈ, ਸਾਡੇ ਬਜ਼ੁਰਗਾਂ ਦੀ ਜਗ੍ਹਾ ਹੈ। ਪਤਾ ਕੀ ਹੁੰਦਾ ਵੀ ਜਦ ਕਬਰਾਂ ਦੇ ਵਿੱਚ ਬਜ਼ੁਰਗ ਹੁੰਦੇ ਆ ਵੀ ਕੁਛ, ਪਰ ਹੁਣ ਨਵੀਆਂ ਕਬਰਾਂ ਨੇ, ਸਾਨੂੰ ਪਤਾ ਹੈ ਹੁਣ ਸਾਡੇ ਉਰੇ ਨਾ ਤਾਂ ਇਬਾਦਤ ਕਰਨ ਵਾਸਤੇ ਕੋਈ ਜਗ੍ਹਾ ਹੈਗੀ ਆ। ਸਾਡੇ ਲੋਕਾਂ ਨੇ ਕੀ ਕਰਿਆ ਵੀ ਇਹ ਮਸਜਿਦ ਦੀ ਜਗ੍ਹਾ ਸੀਗੀ, ਸਰਪੰਚ ਸਾਹਿਬ ਇੱਧਰਲੇ ਪਾਸੇ ਆ ਜਾਓ, ਵੀ ਇਹਨਾਂ ਨੇ ਵੀ ਜਿਹੜੀ ਜਗ੍ਹਾ ਹੈ ਉਹ ਖਾਲੀ ਕਰਾ ਕੇ ਨਾ, ਉਰੇ ਤੋਂ ਖਾਲੀ ਕਰਾ ਕੇ ਵੀ ਇੱਕ ਭਾਈਚਾਰੇ ਨੂੰ ਦੇਖੋ ਇਬਾਦਤ ਦੀ ਲੋੜ ਹੁੰਦੀ ਹੈਗੀ, ਖਾਲੀ ਇੱਕ ਪੌਸ਼ ਏਰੀਆ ਕੋਈ ਆਂਦਾ ਜਾਂਦਾ ਬੰਦਾ, ਸਾਡੇ ਕਬਰਸਤਾਨ ਦੀ ਜਗ੍ਹਾ ਹੈਗੀ ਹੈ ਤੇ ਇੱਥੇ ਇੱਕ ਤਾਂ ਸਾਡੇ ਭਾਈਚਾਰੇ ਦੇ ਲੋਕ ਨੇ, ਬਾਹਰੋਂ ਵੀ ਆਏ ਹੋਏ ਨੇ ਕੁਛ, ਕੁਛ ਇੱਥੇ ਦੇ ਲੋਕਲ ਰਹਿਣ ਵਾਲੇ ਹੈ, ਵੀ ਉਹਨਾਂ ਨੂੰ ਰੱਬ ਦਾ ਨਾਮ ਲੈਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਇਸ ਕਰਕੇ ਆ ਮਸਜਿਦ ਦੀ ਤਾਮੀਲ ਕਰੀ ਗਈ ਹੈ, ਠੀਕ ਹੈ ਨਾ। ਵੀ ਇਹ ਹੁਣ ਇਹਨਾਂ ਦਾ ਕੀ ਇਰਾਦਾ ਹੈ ਵਕਫ ਬੋਰਡ ਵਾਲਿਆਂ ਦਾ? ਪਹਿਲਾਂ ਤਾਂ ਇਹਨਾਂ ਨੇ ਲੀਜ਼ ਦਿੱਤੀ, ਉਹ ਬੰਦਾ ਪਤਾ ਨਹੀਂ ਉਰੇ ਕੀ ਕਰਨਾ ਚਾਹੁੰਦਾ, ਅਸੀਂ ਸੰਘਰਸ਼ ਕਰਿਆ ਤੇ ਉਹ ਲੀਜ਼ ਅੱਜ ਤੱਕ ਕਮੇਟੀਆਂ ਵੀ ਬਣ ਗਈਆਂ, ਇਹਨਾਂ ਨੇ ਇੱਕ ਵੀ ਅੱਜ ਤੱਕ ਨੂੰ ਸਾਨੂੰ ਨਹੀਂ ਉਹ ਦਿੱਤਾ ਕੋਈ ਵੀ ਲੈਟਰ ਵੀ ਉਹ ਲੀਜ਼ ਇਹਨਾਂ ਨੇ ਕੈਂਸਲ ਕਰੀ ਹੈ ਜਾਂ ਇਸੇ ਤੇ ਉਹ ਜਿਉਂ ਦੀ ਤਿਉਂ ਬਾਕੀ ਹੈ।
ਹੁਣ ਅਗਲਾ ਕਾਰਵਾਈ ਕੀ ਕਰੋਗੇ?
ਹੁਣ ਅਗਲਾ ਕਾਰਵਾਈ ਹੈ ਕਿ ਕੱਲ ਪਰਸੋਂ ਉਰੇ ਜਿਹੜਾ ਵਕਫ ਬੋਰਡ ਦਾ ਕੋਈ ਇਹਨਾਂ ਦਾ ਸੀਓ ਹੈਗਾ, ਪਰੇ ਸਾਹਿਬ ਹੈਗੇ, ਕਹਿੰਦੇ, ਮੈਨੂੰ ਤਾਂ ਪਤਾ ਨਹੀਂ ਵੀ ਪਰੇ ਸਾਹਿਬ ਆਏ ਸੀ, ਕੌਣ ਆਏ ਸੀ, ਪਰ ਉਹ ਕਿਹਾ ਵੀ ਪਰੇ ਆਇਆ ਉਰੇ ਵੀ ਸਾਡੇ ਬੰਦੇ ਨੂੰ ਧਮਕਾਇਆ ਗਿਆ। ਉਹ ਕਿਤੇ ਕਸ਼ਮੀਰ ਦੇ ਦੋ ਬੰਦੇ ਨੇ ਜਾਂ ਕੋਈ ਇੱਕ ਹੋਰ ਬੰਦੇ ਨੇ, ਦੋ ਬੰਦੇ ਹੋਰ ਨੇ, ਉਹਨਾਂ ਨੂੰ ਸਾਡੀ ਕਮੇਟੀ ਦੇ ਵਿੱਚ ਐਂਟਰ ਕਰਾਉਣ ਲਈ ਦਬਾਅ ਪਾ ਰਿਹਾ ਸਾਡੀ ਕਮੇਟੀ ਦੇ ਉੱਪਰ ਵੀ ਇਹਨਾਂ ਬੰਦਿਆਂ ਨੂੰ ਐਂਟਰ ਕਰਿਆ ਜਾਵੇ ਤਾਂ ਜੋ ਕਮੇਟੀ ਦੇ ਖਿਲਾਫ ਚੱਲ ਕੇ ਆਪਣੀ ਮਨਮਾਨੀਆਂ ਕਰਕੇ ਉਰੇ ਦੀ ਜਿਹੜੀ ਜਗ੍ਹਾ ਹੈ, ਜਿਹੜੀ ਵਧੀਆ ਐਨ ਲੋਕੇਸ਼ਨ ਵਧੀਆ ਹੈ, ਵੀ ਇਸ ਜਗ੍ਹਾ ਨੂੰ ਆਪਣੇ ਤਰੀਕੇ ਨਾਲ ਯੂਜ਼ ਕਰ ਸਕਣ।
ਵਾੜ ਰਹੇ ਕਮੇਟੀ ਵਿੱਚ।
ਮੇਰਾ ਨਾਮ ਲਿਆਕਤ ਅਲੀ ਹੈ ਜੀ। ਅਸੀਂ ਪਿਛਲੇ ਫਰਾਈਡੇ ਨੂੰ ਨਮਾਜ਼ ਪੜ੍ਹਨ ਆਏ ਸੀਗੇ। ਉਸ ਨਮਾਜ਼ ਦੇ ਦੌਰਾਨ ਈਓ ਸਾਹਿਬ ਤੇ ਸ਼ੌਕਤ ਪਾਰੇ ਸਾਹਿਬ, ਜੋ ਵੀ ਸੀਓ ਲਾਏ ਹੋਏ ਨੇ ਪੰਜਾਬ ਵਕਫ ਬੋਰਡ ਨੇ।
ਈਓ ਕੌਣ ਸੀਗੇ?
ਈਓ ਆਸਿਫ ਜੀ, ਈਓ ਆਸਿਫ ਸੀਗਾ ਜੀ। ਉਹ ਰਾਜਪੁਰੇ ਉਹ ਵਕਫ ਬੋਰਡ ਦਾ ਹੀ, ਵਕਫ ਬੋਰਡ ਦੇ ਰਾਜਪੁਰੇ ਤੋਂ, ਤੇ ਈਓ ਸਾਹਿਬ ਰਾਜਪੁਰੇ ਤੋਂ ਆਏ ਸੀਗੇ ਤੇ ਸੀਓ ਸਾਹਿਬ ਆਏ ਸੀਗੇ ਚੰਡੀਗੜ੍ਹ ਤੋਂ ਹੀ, ਸ਼ੌਕਤ ਪਾਰੇ ਜੀ।
ਡਿਪਾਰਟਮੈਂਟ ਦਾ ਈਓ ਸੀ?
ਤੇ ਉਹਨਾਂ ਨੇ ਤਿੰਨ ਗੱਲਾਂ ਕਹੀਆਂ ਸੀਗੀਆਂ ਕਿ ਜਾਂ ਤਾਂ ਤੁਸੀਂ ਇਸ ਮਸਜਿਦ ਦੇ ਵਿੱਚ ਇਹਨਾਂ ਬੰਦਿਆਂ ਨੂੰ ਐਡ ਕਰ ਲਓ ਸਰਬਸੰਮਤੀ ਨਾਲ, ਜਾਂ ਫਿਰ ਜਦੋਂ ਚਾਰ, ਦੂਸਰੀ ਗੱਲ ਉਹਨਾਂ ਨੇ ਕਹੀ ਵੀ ਜਿਹੜੇ 400 ਬੰਦੇ ਹੋਣਗੇ ਉਹਨਾਂ ਵਿੱਚ ਅਸੀਂ ਨਿਊਟਰਲ ਬੰਦੇ ਖੜੇ ਕਰ ਦਾਂਗੇ ਜੀ 6। ਉਹ 6 ਬੰਦਿਆਂ ਨੂੰ ਖੜੇ ਕਰਕੇ ਪੁਰਾਣੀ ਜਿਹੜੀ ਤੁਹਾਡੀ ਕਮੇਟੀ ਉਹਨੂੰ ਰੱਦ ਕਰਕੇ ਨਵੀਂ ਕਮੇਟੀ ਬਣਾ ਦੇਵਾਂਗੇ। ਅਸੀਂ ਕਿਹਾ ਜੀ ਸਾਡੀ ਪੁਰਾਣੀ ਕਮੇਟੀ ਬਹੁਤ ਵਧੀਆ ਕੰਮ ਕਰ ਰਹੀ ਹੈ, ਸਾਨੂੰ ਕਿਸੇ ਚੀਜ਼ ਦੀ ਓਬਜੈਕਸ਼ਨ ਨਹੀਂ ਹੈਗੀ। ਪਰ ਜਿਹੜੇ ਉਹ ਕਸ਼ਮੀਰ ਦੇ ਬੰਦੇ ਸੀਗੇ, ਬਾਕੀ ਜਿਹੜੇ ਯੂਪੀ ਬਿਹਾਰ ਦੇ ਬੰਦੇ ਸੀਗੇ, ਉਹਨਾਂ ਨੂੰ ਓਬਜੈਕਸ਼ਨ ਹੈਗੀ ਹੈ ਤੇ ਇਹਨਾਂ ਦੇ ਉੱਪਰ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜੀ। ਉਹ ਪੋਲੀਟੀਕਲ ਪ੍ਰੈਸ਼ਰ ਦੇ ਕਾਰਨ ਹੀ ਸਾਡੇ ਜਿਹੜੇ ਕਮੇਟੀ ਚੱਲ ਰਹੀ ਹੈ ਉਹਦੇ ਅੰਦਰ ਉਹਨਾਂ ਨੂੰ ਐਂਟਰ ਕਰਨਾ ਚਾਹੁੰਦੇ ਸੀਗੇ।
ਵਕਫ ਬੋਰਡ ਦੇ ਅਧੀਨ ਹੈ ਤੁਹਾਡੀ ਇਹ ਮਸਜਿਦ?
ਨਹੀਂ, ਵਕਫ ਬੋਰਡ ਦੇ ਅਧੀਨ ਨਹੀਂ, ਹੁਣ ਵਕਫ ਬੋਰਡ ਦੇ ਅਧੀਨ ਨਹੀਂ ਹੈਗੀ ਜੀ। ਹੁਣ ਤਾਂ ਸਾਨੂੰ ਅਲਾਟ ਕਰਕੇ ਸਾਡੀ ਜ਼ਮੀਨ ਇਹ ਬਣ ਚੁੱਕੀ ਹੈ ਜੀ। ਸਾਡਾ ਕਬਰਿਸਤਾਨ ਸੀਗਾ, ਸਾਡੀ ਹੀ ਜ਼ਮੀਨ ਸੀਗੀ ਇਹ।
ਠੀਕ ਹੈ।
ਹਾਂਜੀ।
ਸੈਕਟਰ 109 ਤੋਂ ਰਾਏਪੁਰ ਕਲਾਂ ਪਿੰਡ ਹੈ ਜੀ ਸਾਡਾ। ਮੈਂ ਸਰਪੰਚ, ਮੌਜੂਦਾ ਸਰਪੰਚ ਹਾਂ ਉੱਥੇ ਦਾ। ਤੇ ਸਾਡੇ ਪਿੰਡ ਮਸਲਾ ਇਹ ਹੈ ਵੀ ਜਿਹੜੀ ਕਬਰਸਤਾਨ ਦੀ ਜਗ੍ਹਾ, ਇਹਦੇ ਵਿੱਚ ਜਿਹੜਾ ਪ੍ਰੈਸ਼ਰਾਈਜ਼ ਜੋ ਵੀ ਬੰਦੇ ਬਾਹਰ ਦੇ ਉਹ ਕਰ ਰਹੇ ਆ, ਕਿਉਂਕਿ ਮਸਲਾ ਸਾਡੇ ਪਿੰਡ ਦਾ ਹੈ। ਪਿੰਡ ਦਾ ਹੋਣ ਕਾਰਨ ਹੀ ਸਾਡੇ ਮਤਲਬ ਜਿਹੜੀ ਕਮੇਟੀ ਸਾਡੇ ਪਿੰਡ ਦੀ ਚਾਹੀਦੀ ਹੈ, ਨਾ ਕਿ ਅਸੀਂ ਬਾਹਰੋਂ। ਹੁਣ ਜੇ ਆਪਾਂ ਕਿਸੇ ਵੀ ਮਤਲਬ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ ਆਪਾਂ ਮਤਲਬ ਜਾਈਏ, ਆਪਣਾ ਕੋਈ ਬੰਦਾ ਦੂਜੇ ਪਿੰਡ ਦਾ ਮਤਲਬ ਕੋਈ ਬੰਦਾ ਕਿਸੇ ਨੂੰ ਅਲਾਉਟ ਨਹੀਂ, ਉਹ ਨਹੀਂ ਕਰੂਗਾ, ਮਤਲਬ ਸਰਕਾਰ ਨਹੀਂ ਕਰੂਗਾ। ਇਸ ਕਾਰਨ ਅਸੀਂ ਕਹਿੰਦੇ ਵੀ ਜਿਹੜੀ ਸਾਡੇ ਪਿੰਡ ਦੀ ਕਮੇਟੀ ਹੈ, ਜੋ ਵੀ ਮਸਲਾ ਲੈਣਾ, ਜੋ ਵੀ ਕੰਮ ਕਰਨਾ, ਇਹ ਪਿੰਡ ਦੀ ਕਮੇਟੀ ਕਰੇਗੀ, ਨਾ ਕਿ ਬਾਹਰ ਦੀ ਕਰੇਗੀ। ਹਾਂਜੀ।
ਮਤਲਬ ਜੇਕਰ ਇਸ ਤਰ੍ਹਾਂ ਹੁੰਦੇ ਨੇ ਤਾਂ ਤੁਸੀਂ ਵਿਰੋਧ ਕਰੋਗੇ?
ਤਾਂ ਅਸੀਂ ਵਿਰੋਧ ਕਰਾਂਗੇ ਜੀ, ਪੂਰਾ ਵਿਰੋਧ ਕਰਾਂਗੇ। ਮੇਨ ਗੱਲ ਇਹ ਹੈ, ਦੇਖੋ ਇਹ ਇੱਕ ਮਤਲਬ ਧਾਰਮਿਕ ਮੁੱਦਾ, ਇਹ ਮਾਹੌਲ ਖਰਾਬ ਕਰਨ ਵਾਸਤੇ ਹੈ।
ਠੀਕ।
ਜੇ ਦੇਖੋ
ਸਰਪੰਚ ਸਾਹਿਬ, ਇਹ ਜਗ੍ਹਾ ਕਿਹਦੀ ਹੈ ਮੇਨ?
ਮੈਂ ਜਗ੍ਹਾ ਇਹ ਵਕਫ ਬੋਰਡ ਦੀ ਜਗ੍ਹਾ ਸੀ ਇਹ ਪਹਿਲਾਂ, ਹੁਣ ਇਹਨਾਂ ਦੇ ਕੋਲ ਲੀਜ਼ ਤੇ ਹੈ ਜੀ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ, ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।